ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸ਼ੱਕਰਕੰਦੀ ਦੀ ਚਾਟ, ਜਿਹੜੀ ਕਿ ਬਹੁਤ ਹੀ ਸਵਾਦ ਬਣਦੀ ਹੈ ਤੇ ਤੁਸੀਂ ਬਣਾ ਕੇ ਇਹ ਜ਼ਰੂਰ ਦੇਖਣੀ ਹੈ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੁੱਕਰ ਦੇ ਵਿੱਚ ਪਾਣੀ ਪਾਵਾਂਗੇ ਤੇ ਇਹਨਾਂ ਨੂੰ ਧੋ ਕੇ ਸ਼ੱਕਰਕੰਦੀਆਂ ਜਿਹੜੀਆਂ ਇਹਨਾਂ ਨੂੰ ਇਹਦੇ ਵਿੱਚ ਪਾ ਦੇਣਾ ਤੇ ਇੱਕ ਸੀਟੀ ਲਵਾਉਣੀ ਹੈ ਬਸ, ਉਸ ਤੋਂ ਜ਼ਿਆਦਾ ਨਹੀਂ ਲਵਾਉਣੀ ਗੀ, ਕਿਉਂਕਿ ਫਿਰ ਇਹ ਬਹੁਤ ਜ਼ਿਆਦਾ ਪੱਕ ਜਾਣਗੀਆਂ ਤੇ ਇਹਦੀ ਚਾਟ ਹੈ ਜਿਹੜੀ ਉਹ ਵਧੀਆ ਨਹੀਂ ਬਣੂਗੀ। ਉਸ ਤੋਂ ਬਾਅਦ 'ਚ ਜਦੋਂ ਠੰਡੀਆਂ ਹੋ ਜਾਣ ਤੇ ਆਪਾਂ ਇਹਨਾਂ ਨੂੰ ਛਿੱਲ ਕੇ ਇਹਨਾਂ ਦੇ ਜਿਹੜੇ ਪੀਸ ਆ ਉਹ ਕਰ ਲੈਣੇ ਹੈਗੇ। ਪੀਸ ਹੈ ਜਿਹੜੇ ਬਹੁਤੇ ਬਰੀਕ ਨਹੀਂ ਕਰਨੇਗੇ, ਥੋੜ੍ਹੇ ਜਿਹੇ ਮੋਟੇ ਹੀ ਰੱਖਿਓ ਤਾਂ ਕਿ ਉਹ ਖਾਣ ਦੇ ਵਿੱਚ ਜ਼ਿਆਦਾ ਵਧੀਆ ਲੱਗਦੇ ਆ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਕੱਟ ਲੈਣਾ ਹੈਗਾ। ਹੁਣ ਆਪਾਂ ਉਸ ਤੋਂ ਬਾਅਦ 'ਚ ਇਹਨੂੰ ਇੱਕ ਖੁੱਲ੍ਹੇ ਜਿਹੇ ਬਰਤਨ ਦੇ ਵਿੱਚ ਜਿਹੜਾ ਉਹ ਕੱਢ ਲੈਣਾ ਹੈਗਾ। ਇਸ ਤਰੀਕੇ ਦੇ ਨਾਲ ਇਹਨੂੰ ਇੱਕ ਬਰਤਨ ਦੇ ਵਿੱਚ ਆਪਾਂ ਕੱਢ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਲਾ ਨਮਕ ਪਾਵਾਂਗੇ। ਤੁਸੀਂ ਚਿੱਟਾ ਨਮਕ ਪਾਉਣਾ ਚਾਹੋ ਤਾਂ ਚਿੱਟਾ ਵੀ ਪਾ ਸਕਦੇ ਆ, ਪਰ ਜੇ ਕਾਲਾ ਨਮਕ ਹੋਇਆ ਤਾਂ ਕਾਲਾ ਨਮਕ ਹੀ ਪਾਇਓ, ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਦਾ ਜਿਹੜਾ ਹੈਗਾ ਪਾਊਡਰ ਆਪਾਂ ਉਹ ਪਾਇਆ ਹੈਗਾ ਤੇ ਫਿਰ ਆਪਾਂ ਇਹਦੇ ਵਿੱਚ ਹੈਗਾ ਜਿਹੜਾ ਉਹ ਨਿੰਬੂ ਦਾ ਰਸ ਹੈ ਉਹ ਮਿਲਾਵਾਂਗੇ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿੱਠੀ ਇਮਲੀ ਦੀ ਚਟਨੀ। ਤੁਸੀਂ ਜੇਕਰ ਤੁਹਾਡੇ ਕੋਲੇ ਕੈਚਅਪ ਹੈਗੀ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਉਹ ਮਿਕਸ ਕਰਾਂਗੇ ਤਾਂ ਕਿ ਜਿੰਨੇ ਵੀ ਆਪਾਂ ਮਸਾਲੇ ਪਾਏ ਆ ਇਹਦੇ ਵਿੱਚ ਉਹ ਸਾਰੇ ਇਹਦੇ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਮਿਕਸ ਹੋ ਜਾਣ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਇਹ ਖਾਣ ਲਈ ਬਿਲਕੁਲ ਰੈਡੀ ਹੈ। ਜੇਕਰ ਫਰੈਂਡਸ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹ ਇੱਕ ਵਾਰ ਬਣਾ ਕੇ ਬੱਚਿਆਂ ਨੂੰ ਜ਼ਰੂਰ ਖਵਾਇਓ ਤੇ ਤੁਸੀਂ ਵੀ ਖਾਇਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈਗੀ ਤੇ ਬੱਚੇ ਬਹੁਤ ਖੁਸ਼ ਹੋ ਕੇ ਇਸ ਨੂੰ ਖਾਂਦੇ ਹੈਗੇ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।